ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਤੁਲਨਾਤਮਕ ਸ਼ਾਸਨ ਤੇ ਰਾਜਨੀਤੀ ਦਾ ਅਰਥ ਤੇ ਪਰਿਭਾਸ਼ਾ ਕਰਾਂਗੇ। ਹਾਂਜੀ, ਤੁਲਨਾਤਮਕ ਸ਼ਾਸਨ ਅਤੇ ਰਾਜਨੀਤੀ ਦੇ ਅਰਥਾਂ ਤੇ ਪਰਿਭਾਸ਼ਾ ਦੇ ਸੰਬੰਧ ਵਿੱਚ ਅਲੱਗ-ਅਲੱਗ ਵਿਦਵਾਨਾਂ ਦੇ ਕਾਫੀ ਮਤਭੇਦ ਪਾਏ ਜਾਂਦੇ ਨੇ ਤੇ ਆਮ ਤੌਰ ਤੇ ਦੇਖਣ ਦੇ ਵਿੱਚ ਆਉਂਦਾ ਕਿ ਵੱਖ-ਵੱਖ ਜਿਹੜੇ ਵਿਦਵਾਨ ਨੇ ਤੁਲਨਾਤਮਕ ਰਾਜਨੀਤੀ, ਕੰਪੈਰੀਟਿਵ ਪੋਲੀਟਿਕਸ ਤੇ ਤੁਲਨਾਤਮਕ ਸਰਕਾਰਾਂ, ਕੰਪੈਰੀਟਿਵ ਗਵਰਨਮੈਂਟਸ, ਤੁਲਨਾਤਮਕ ਸੰਵਿਧਾਨ ਸੰਵਿਧਾਨਾਂ, ਕੰਪੈਰੀਟਿਵ ਕਨਸਟੀਟਿਊਸ਼ਨਸ, ਤੁਲਨਾਤਮਕ ਰਾਜਨੀਤਿਕ ਪ੍ਰ ਪ੍ਰਣਾਲੀਆਂ, ਕੰਪੈਰੀਟਿਵ ਪੋਲੀਟੀਕਲ ਸਿਸਟਮਸ ਆਦਿ ਜਿਹੜੀਆਂ ਧਾਰਨਾਵਾਂ ਨੇ, ਇਹਨਾਂ ਨੂੰ ਇੱਕ ਦੂਜੇ ਥਾਂ 'ਤੇ ਯੂਜ਼ ਕਰ ਲੈਂਦੇ ਨੇ, ਜਦ ਕਿ ਇਹਨਾਂ ਧਾਰਨਾਵਾਂ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਪਾਏ ਜਾਂਦੇ ਨੇ। ਅਤੇ ਅਸਲ ਦੇ ਵਿੱਚ ਤੁਲਨਾਤਮਕ ਸ਼ਾਸਨ ਅਤੇ ਰਾਜਨੀਤੀ ਦੀ ਧਾਰਨਾ ਇਹਨਾਂ ਦੇ ਨਾਲ ਇਹਨਾਂ ਸਭ ਦੇ ਨਾਲੋਂ ਵਿਸ਼ਾਲ ਆ ਅਤੇ ਇਸ ਦੇ ਵੱਖ-ਵੱਖ ਰਾਈਟਰਾਂ ਨੇ ਪਰਿਭਾਸ਼ਾ ਦਿੱਤੀਆਂ ਨੇ, ਜਿਵੇਂ ਐਡਵਰਡ ਫਰੀਮੈਨ ਦੇ ਅਨੁਸਾਰ ਤੁਲਨਾਤਮਕ ਰਾਜਨੀਤੀ ਸਰਕਾਰ ਦੀਆਂ ਵੱਖ-ਵੱਖ ਕਿਸਮਾਂ ਅਤੇ ਰਾਜਨੀਤਿਕ ਸੰਸਥਾਵਾਂ ਦਾ ਤੁਲਨਾਤਮਕ ਵਿਸ਼ਲੇਸ਼ਣ ਹੈ। ਮਤਲਬ ਕਿ ਤੁਲਨਾਤਮਕ ਜਿਹੜੀ ਰਾਜਨੀਤੀ ਆ, ਕੰਪੈਰੀਟਿਵ ਪੋਲੀਟਿਕਸ ਆ, ਇਹ ਜਿਹੜੇ ਸਰਕਾਰ ਦੀਆਂ ਜਿਹੜੇ ਵੱਖ-ਵੱਖ ਕਿਸਮਾਂ ਨੇ, ਵੱਖ-ਵੱਖ ਇਹਦੇ ਕਾਈਂਡਸ ਨੇ ਗਵਰਨਮੈਂਟ ਦੀਆਂ ਅਤੇ ਜਿਹੜੇ ਪੋਲੀਟੀਕਲ ਇੰਸਟੀਟਿਊਸ਼ਨਸ ਨੇ, ਉਹਨਾਂ ਦਾ ਆਪਸ ਦੇ ਵਿੱਚ ਕੰਪੈਰੀਟਿਵ ਐਨਾਲਾਈਜ਼ ਹੈ, ਠੀਕ ਹੈ। ਅਤੇ ਹਾਂਜੀ, ਅੱਗੇ ਹੈਗਾ ਜੀਨ ਬਲੋਡਲ ਦੇ ਅਨੁਸਾਰ ਤੁਲਨਾਤਮਕ ਰਾਜਨੀਤੀ ਦਾ ਅਰਥ ਸਮਕਾਲੀ ਸੰਸਾਰ ਦੇ ਵਿੱਚ ਰਾਸ਼ਟਰੀ ਸਰਕਾਰਾਂ ਦੇ ਢਾਂਚਿਆਂ ਦਾ ਅਧਿਐਨ ਆ। ਹਾਂਜੀ, ਇਹ ਦੋ ਪਰਿਭਾਸ਼ਾਵਾਂ ਯਾਦ ਕਰ ਲੈਣਾ, ਤੁਸੀਂ ਤਿੰਨ ਵੀ ਕਰ ਸਕਦੇ ਹੋ, ਜਿਹੜੀ ਤੁਹਾਨੂੰ ਸੌ ਸੌਖੀ ਲੱਗਦੀ ਆ। ਜਿਵੇਂ ਮਾਈਕਲ ਕੋਰਟਿਸ ਦੇ ਅਨੁਸਾਰ ਤੁਲਨਾਤਮਕ ਰਾਜਨੀਤੀ ਦਾ ਸੰਬੰਧ ਰਾਜਨੀਤਿਕ ਸੰਸਥਾਵਾਂ ਦੀ ਕਾਰਜ ਪ੍ਰਣਾਲੀ ਆ ਅਤੇ ਰਾਜਨੀਤਿਕ ਵਿਵਹਾਰ ਦੇ ਵਿੱਚ ਪਾਈਆਂ ਜਾਣ ਵਾਲੀਆਂ ਮਹੱਤਵਪੂਰਨ ਨਿਯਮਤਾਵਾਂ, ਸਮਾਨਤਾਵਾਂ ਅਤੇ ਅੰਤਰਾਂ ਨਾਲ ਆ। ਹਾਂਜੀ, ਅੱਗੇ ਇਹਨਾਂ ਦਾ ਸਰੂਪ ਅਤੇ ਵਿਸ਼ੇਸ਼ਤਾਵਾਂ ਵਾਲਾ ਕੁਐਸਚਨ ਕਰਾਂਗੇ ਆਪਾਂ। ਸਰੂਪ ਅਤੇ ਵਿਸ਼ੇਸ਼ਤਾਵਾਂ। ਹਾਂਜੀ, ਵਿਸ਼ੇਸ਼ਤਾਵਾਂ ਨੂੰ ਲੱਛਣ ਵੀ ਕਹਿ ਸਕਦੇ ਨੇ, ਫੀਚਰਸ, ਕਰੈਕਟਰਿਸਟਿਕਸ। ਫਸਟ ਹੈਗਾ ਵਿਸ਼ਲੇਸ਼ਣਾਤਮਕ ਤੇ ਵਿਵਹਾਰਿਕ ਅਧਿਐਨ। ਹਾਂਜੀ, ਤੁਲਨਾਤਮਕ ਸ਼ਾਸਨ ਤੇ ਰਾਜਨੀਤੀ ਸਰਕਾਰਾਂ ਤੇ ਰਾਜਨੀਤਿਕ ਪ੍ਰਣਾਲੀਆਂ ਦਾ ਸਿਧਾਂਤਕ ਅਧਿਐਨ ਹੀ ਨਹੀਂ, ਸਗੋਂ ਇਹ ਵਿਸ਼ਲੇਸ਼ਣਾਤਮਕ ਤੇ ਵਿਵਹਾਰਿਕ ਅਧਿਐਨ ਆ। ਮਤਲਬ ਕਿ ਜਿਹੜਾ ਤੁਲਨਾਤਮਕ ਸ਼ਾਸਨ ਆ ਤੇ ਰਾਜਨੀਤੀ ਸਰਕਾਰਾਂ ਤੇ ਰਾਜਨੀਤਿਕ ਪ੍ਰਣਾਲੀਆਂ ਦਾ ਕੋਈ ਵੀ ਸਿਧਾਂਤਿਕ ਅਧਿਐਨ ਨਹੀਂ ਹੈਗਾ, ਸਗੋਂ ਇਹ ਵਿਸ਼ਲੇਸ਼ਣਾਤਮਕ ਅਧਿਐਨ ਆ ਤੇ ਵਿਵਹਾਰਿਕ ਅਧਿਐਨ ਆ, ਐਨਾਲਾਈਟੀਕਲ ਹੈ ਅਧਿਐਨ ਆ। ਅਤੇ ਤੁਲਨਾਤਮਕ ਸ਼ਾਸਨ ਹੈ, ਮਤਲਬ ਕਿ ਅਤੇ ਰਾਜਨੀਤੀ ਦਾ ਵਿਦਿਆਰਥੀ ਰਾਜਨੀਤਿਕ ਪ੍ਰਣਾਲੀ ਦੇ ਕੇਵਲ ਜਿਹੜਾ ਸਿਧਾਂਤਿਕ ਪੱਖ ਹੈ ਉਹਨੂੰ ਹੀ ਮਹੱਤਵ ਨਹੀਂ ਦਿੰਦਾ, ਸਗੋਂ ਉਹਦੇ ਨਾਲ ਹੋਰ ਜਿੰਨੀਆਂ ਵੀ ਸਾਰੀਆਂ ਉਹਦੀਆਂ ਐਕਟੀਵਿਟੀਜ਼ ਨੇ, ਜਿਹੜੀਆਂ ਜਿਹੜੀਆਂ ਵੀ ਰਾਜਨੀਤਿਕ ਪ੍ਰਣਾਲੀ ਨੂੰ ਪ੍ਰਭਾਵਿਤ ਕਰਨ ਕਰਦੀਆਂ ਨੇ, ਚਾਹੇ ਉਹ ਰਾਜਨੀਤਿਕ ਨੇ, ਚਾਹੇ ਗੈਰ ਰਾਜਨੀਤਿਕ ਨੇ, ਚਾਹੇ ਰਸਮੀ ਨੇ, ਚਾਹੇ ਗੈਰ ਰਸਮੀ ਤੱਥ ਨੇ, ਉਹਨਾਂ ਸਾਰਿਆਂ ਦਾ ਐਨਾਲਾ ਐਨਾਲਾਈਜ਼ ਕਰਦਾ, ਉਹਨਾਂ ਸਾਰਿਆਂ ਦਾ ਵਿਸ਼ਲੇਸ਼ਣ ਕਰਦਾ ਅਤੇ ਠੀਕ ਸਿੱਟੇ 'ਤੇ ਪਹੁੰਚਣ ਦਾ ਯਤਨ ਕਰਦਾ।
ਐਗਜ਼ਾਮਪਲ ਦੇ ਤੌਰ 'ਤੇ ਅਸੀਂ ਪੜ੍ਹਦੇ ਹਾਂ ਕਿ ਲੋਕਤੰਤਰ ਲੋਕਾਂ ਦੀ, ਲੋਕਾਂ ਲਈ ਅਤੇ ਲੋਕਾਂ ਦੁਆਰਾ ਸਰਕਾਰ ਹੈ, ਜਦਕਿ ਵਾਸਤਵਿਕਤਾ, ਜਦਕਿ ਇਹਦੀ ਅਸਲੀਅਤ ਇਸ ਤੋਂ ਬਹੁਤ ਜ਼ਿਆਦਾ ਅਲੱਗ ਹੈ। ਲੋਕਤੰਤਰੀ ਸਰਕਾਰ ਦਾ ਸਰੂਪ ਹਰ ਦੇਸ਼ ਦੇ ਵਿੱਚ ਅਲੱਗ-ਅਲੱਗ ਹੈ, ਕਿਉਂਕਿ ਹਰ ਦੇਸ਼ ਦਾ ਰਾਜਨੀਤਿਕ ਸੱਭਿਆਚਾਰ ਵੀ ਅਲੱਗ-ਅਲੱਗ ਹੈ। ਅਤੇ ਤੁਲਨਾਤਮਕ ਸ਼ਾਸਨ ਅਤੇ ਰਾਜਨੀਤੀ ਦਾ ਅਧਿਐਨ ਕਰਤਾ ਲੋਕਤੰਤਰੀ ਸਰਕਾਰ ਦੀ ਕਾਰਜ ਪ੍ਰਣਾਲੀ ਨੂੰ ਪ੍ਰਭਾਵਿਤ ਕਰਨ ਵਾਲੇ ਸਾਰੇ ਤੱਥਾਂ ਦਾ ਸੰਗ੍ਰਹਿ ਕਰਕੇ ਉਹਨਾਂ ਦਾ ਵਿਸ਼ਲੇਸ਼ਣ ਕਰਦਾ ਅਤੇ ਠੀਕ ਸਿੱਟੇ ਕੱਢਣ ਦਾ ਯਤਨ ਕਰਦਾ। ਹਾਂਜੀ, ਅੱਗੇ ਹੈਗਾ ਆਧਾਰਿਕ ਸੰਰਚਨਾਵਾਂ ਦਾ ਅਧਿਐਨ। ਕੋਈ ਵੀ ਰਾਜਨੀਤਿਕ ਪ੍ਰਣਾਲੀ ਆਪਣੇ ਆਲੇ ਦੁਆਲੇ ਦੇ ਵਾਤਾਵਰਨ ਜਿਸ ਦੇ ਵਿੱਚ ਉਹ ਕੰਮ ਕਰਦੀ ਆ ਤੋਂ ਪ੍ਰਭਾਵਿਤ ਹੋਏ ਬਿਨਾਂ ਨਹੀਂ ਰਹਿ ਸਕਦੀ। ਮਤਲਬ ਕਿ ਕੋਈ ਵੀ ਜਿਹੜੀ ਰਾਜਨੀਤਿਕ ਪ੍ਰਣਾਲੀ ਆ, ਕੋਈ ਵੀ ਪੋਲੀਟੀਕਲ ਸਿਸਟਮ ਹੈ, ਉਹ ਆਪਣੇ ਆਲੇ ਦੁਆਲੇ ਦਾ ਜਿਹੜਾ ਇਨਵਾਇਰਮੈਂਟ ਆ ਜਿਹਦੇ ਵਿੱਚ ਉਹ ਕੰਮ ਕਰਦੀ ਆ, ਉਹ ਤੋਂ ਬਿਨਾਂ ਪ੍ਰਭਾਵਿਤ ਹੋਏ ਨਹੀਂ ਰਹਿ ਸਕਦੀ। ਇਹ ਸਮੁੱਚੇ ਆਲੇ ਦੁਆਲੇ ਦੇ ਵਿੱਚ ਪਾਏ ਜਾਣ ਵਾਲੇ ਅਨੇਕਾਂ ਜਿਹੜੇ ਰਾਜਨੀਤਿਕ ਨੇ, ਚਾਹੇ ਗੈਰ ਰਾਜਨੀਤਿਕ ਸਮੂਹ ਨੇ, ਸੰਗਠਨ ਨੇ, ਇਹਨਾਂ ਨੂੰ ਸਾਰੇ ਆਧਾਰਿਕ ਸੰਰਚਨਾਵਾਂ ਕਹਿੰਦੇ ਨੇ। ਇਹਨਾਂ ਸਾਰਿਆਂ ਤੋਂ ਮਤਲਬ ਕਿ ਇਹ ਪ੍ਰਭਾਵਿਤ ਹੁੰਦੀ ਆ। ਤੁਲਨਾਤਮਕ ਰਾਜਨੀਤੀ ਦਾ ਵਿਦਿਆਰਥੀ ਇਹਨਾਂ ਸਾਰੇ ਆਧਾਰਿਕ ਸੰਰਚਨਾਵਾਂ ਦਾ ਅਧਿਐਨ ਵੀ ਕਰਦਾ, ਮਤਲਬ ਕਿ ਇਹਦਾ ਏਰੀਆ ਜ਼ਿਆਦਾ ਆ। ਇਸ ਕਰਕੇ ਜਾਤੀ, ਧਰਮ, ਭਾਸ਼ਾ, ਰਾਜਨੀਤਿਕ ਦਲ, ਦਬਾਅ ਅਤੇ ਹਿੱਤ ਸਮੂਹ, ਇਹ ਸਾਰੀਆਂ ਆਧਾਰਿਕ ਸੰਰਚਨਾਵਾਂ ਦੀ ਭੂਮਿਕਾ ਅਤੇ ਇਹਨਾਂ ਦੇ ਪ੍ਰਭਾਵ ਦਾ ਅਧਿਐਨ ਵੀ ਤੁਲਨਾਤਮਕ ਰਾਜਨੀਤੀ ਦੇ ਘੇਰੇ ਦੇ ਵਿੱਚ ਆਉਂਦਾ। ਹਾਂਜੀ, ਅੱਗੇ ਹੈਗਾ ਰਸਮੀ ਅਤੇ ਗੈਰ ਰਸਮੀ ਢਾਂਚਿਆਂ ਦਾ ਤੁਲਨਾਤਮਕ ਅਧਿਐਨ। ਹਰ ਰਾਜਨੀਤਿਕ ਪ੍ਰਣਾਲੀ ਦੇ ਕੁਛ ਰਸਮੀ ਅਤੇ ਕੁਛ ਗੈਰ ਰਸਮੀ ਢਾਂਚੇ ਹੁੰਦੇ ਨੇ ਅਤੇ ਤੁਲਨਾਤਮਕ ਰਾਜਨੀਤੀ ਦੀ ਵਿਸ਼ੇਸ਼ਤਾ ਹੈ ਕਿ ਇਹਨਾਂ ਰਸਮੀ ਅਤੇ ਗੈਰ ਰਸਮੀ ਢਾਂਚਿਆਂ ਦਾ ਤੁਲਨਾਤਮਕ ਅਧਿਐਨ ਕਰਦੀ ਹੈ। ਵਿਧਾਨ ਪਾਲਿਕਾ, ਕਾਰਜਪਾਲਿਕਾ, ਨਿਆਂਪਾਲਿਕਾ ਅਤੇ ਨੌਕਰਸ਼ਾਹੀ ਆਦਿ ਜਿਨ੍ਹਾਂ ਦੀ ਵਿਵਸਥਾ ਸੰਵਿਧਾਨ ਦੇ ਵਿੱਚ ਕੀਤੀ ਵੀ ਹੁੰਦੀ ਆ, ਨੂੰ ਅਸੀਂ ਰਸਮੀ ਢਾਂਚਾ ਕਹਿੰਦੇ ਹਾਂ। ਮਤਲਬ ਕਿ ਜਿਨ੍ਹਾਂ ਦੀ ਵਿਵਸਥਾ ਸੰਵਿਧਾਨ ਦੇ ਵਿੱਚ ਆ, ਵਿਧਾਨ ਪਾਲਿਕਾ, ਕਾਰਜਪਾਲਿਕਾ, ਨਿਆਂਪਾਲਿਕਾ, ਨੌਕਰਸ਼ਾਹੀ ਰਸਮੀ ਢਾਂਚੇ ਨੇ। ਇਸ ਤੋਂ ਇਲਾਵਾ ਜਿਹੜੇ ਗੈਰ ਰਸਮੀ ਢਾਂਚੇ ਨੇ, ਜਿਵੇਂ ਕਿ ਰਾਜਨੀਤਿਕ ਦਲ ਹੋ ਗਏ, ਹਿੱਤ ਸਮੂਹ ਹੋ ਗਏ, ਜਾਤੀ ਸਮੂਹ ਹੋ ਗਏ, ਇਹ ਹੋਰ ਵੀ ਢਾਂਚੇ ਨੇ ਜਿਨ੍ਹਾਂ ਨੂੰ ਆਪਾਂ ਗੈਰ ਰਸਮੀ ਢਾਂਚੇ ਕਹਾਂਗੇ, ਜਿਹੜੇ ਰਾਜਨੀਤਿਕ ਪ੍ਰਣਾਲੀ ਦੀ ਕਾਰਜਸ਼ੀਲਤਾ ਨੂੰ, ਇਹਦੇ ਕਾਰਜਾਂ ਨੂੰ ਪ੍ਰਭਾਵਿਤ ਕਰਦੇ ਨੇ। ਅਤੇ ਇਹਨਾਂ ਨੂੰ ਅਸੀਂ ਗੈਰ ਰਾਜਨੀਤਿਕ ਪ੍ਰਣਾਲੀ ਇਹਨਾਂ ਰਸਮੀ ਅਤੇ ਗੈਰ ਰਸਮੀ ਢਾਂਚੇ ਦੁਆਰਾ ਆਪਣੇ ਕਾਰਜ ਕਰਦੀ ਹੈ ਅਤੇ ਇਹਨਾਂ ਦੀ ਅਣਹੋਂਦ ਦੇ ਵਿੱਚ ਅਸੀਂ ਰਾਜਨੀਤਿਕ ਪ੍ਰਣਾਲੀ ਦੀ ਬਿਲਕੁਲ ਕਲਪਨਾ ਵੀ ਨਹੀਂ ਕਰ ਸਕਦੇ। ਮਤਲਬ ਕਿ ਅਗਰ ਇਹ ਨੇ ਤਾਂ ਹੀ ਉਹ ਆਪਣਾ ਕਾਰਜ ਕਰਦੀ ਆ, ਅਗਰ ਇਹ ਨਹੀਂ ਹੋਣਗੇ ਤਾਂ ਆਪਾਂ ਰਾਜਨੀਤਿਕ ਪ੍ਰਣਾਲੀ ਦੀ ਕਲਪਨਾ ਵੀ ਨਹੀਂ ਕਰ ਸਕਾਂਗੇ। ਫੋਰਥ ਹੈਗਾ ਇੱਕ ਰਜੇ ਪੋਲੀਟੀਕਲ ਸਾਇੰਸ ਦੇ ਵਿੱਚ ਜਾਂ ਹਿਸਟਰੀ ਦੇ ਵਿੱਚ ਜਿਹੜੇ ਵੀ ਤੁਹਾਡੇ ਲੈਂਥੀ ਕੁਐਸਚਨਸ ਹੁੰਦੇ ਨੇ, ਉਹਨਾਂ ਸਾਰਿਆਂ ਦੇ ਹੈਡਿੰਗਸ ਜ਼ਰੂਰ ਯਾਦ ਕਰਿਆ ਕਰੋ, ਠੀਕ ਹੈ। ਅੱਗੇ ਹੈਗਾ ਵਿਕਾਸਸ਼ੀਲ ਸਮਾਜਾਂ ਦੇ ਅਧਿਐਨ ਉੱਤੇ ਜ਼ੋਰ। ਡਾਕਟਰ ਜੇ ਸੀ ਜੋਹਰੀ ਅਨੁਸਾਰ ਵੱਧ ਤੋਂ ਵੱਧ ਲੋਕਾਂ ਦੁਆਰਾ ਵਿਕਾਸਸ਼ੀਲ ਖੇਤਰਾਂ ਦੀ ਰਾਜਨੀਤੀ ਉੱਤੇ ਵਧੇਰੇ ਦੋ ਜ਼ੋਰ ਦਿੱਤੇ ਜਾਣ ਨੇ ਤੁਲਨਾਤਮਕ ਰਾਜਨੀਤੀ ਦੇ ਅਧਿਐਨ ਨੂੰ ਵਧੇਰੇ ਮਹੱਤਤਾ ਪ੍ਰਦਾਨ ਕਰੀ ਆ। ਪਰੰਪਰਾਵਾਦੀ ਵਿਗਿਆਨੀਆਂ ਨੇ ਆਮ ਤੌਰ 'ਤੇ ਪੱਛਮੀ ਅਤੇ ਉੱਨਤ ਦੇਸ਼ਾਂ ਦੀਆਂ ਸੰਵਿਧਾਨਿਕ ਪ੍ਰਣਾਲੀਆਂ ਦੇ ਅਧਿਐਨ 'ਤੇ ਜ਼ਿਆਦਾ ਜ਼ੋਰ ਦਿੱਤਾ, ਪਰੰਤੂ ਦੂਜੇ ਮਹਾਂਯੁੱਧ ਦੀ ਸਮਾਪਤੀ ਦੇ ਪਿੱਛੋਂ ਅਨੇਕਾਂ ਖੇਤਰਾਂ ਨੇ ਸਾਮਰਾਜਵਾਦ ਅਤੇ ਬਸਤੀਵਾਦ ਦੀ ਗੁਲਾਮੀ ਤੋਂ ਮੁਕਤੀ ਪ੍ਰਾਪਤ ਕੀਤੀ ਆ।
ਅਤੇ ਜਿਸ ਦੇ ਨਤੀਜੇ ਵਜੋਂ ਬਹੁਤ ਸਾਰੇ ਸੁਤੰਤਰ ਰਾਜਾਂ ਦਾ ਜਿਹੜਾ ਕਿ ਜਨਮ ਹੋਇਆ। ਪਰੰਪਰਾਵਾਦੀ ਵਿਦਵਾਨਾਂ ਨੇ ਇਹਨਾਂ ਨਵੇਂ ਸੁਤੰਤਰ ਹੋਏ ਰਾਜਾਂ ਦੀਆਂ ਰਾਜਨੀਤਿਕ ਪ੍ਰਣਾਲੀਆਂ ਦਾ ਪੱਛਮੀ ਅਤੇ ਉੱਨਤ ਦੇਸ਼ਾਂ ਦੀਆਂ ਰਾਜਨੀਤਿਕ ਪ੍ਰਣਾਲੀਆਂ ਦੇ ਅਧਿਐਨ ਦੇ ਪਿੱਛੋਂ ਨਿਸ਼ਚਿਤ ਕੀਤੇ ਮਾਪਦੰਡਾਂ ਦੇ ਆਧਾਰ 'ਤੇ ਨਿਰੀਖਣ ਕਰਨਾ ਚਾਹਿਆ, ਪਰੰਤੂ ਉਹ ਠੀਕ ਸਿੱਟਾ ਜਿਹੜਾ ਕਿ ਨਾ ਕੱਢ ਸਕੇ। ਇਸ ਕਰਕੇ ਆਧੁਨਿਕ ਵਿਦਵਾਨਾਂ ਨੇ ਏਸ਼ੀਆ, ਅਫਰੀਕਾ ਅਤੇ ਲਾਤੀਨੀ ਅਮੈਰੀਕਾ ਦੇ ਵਿਕਾਸਸ਼ੀਲ ਦੇਸ਼ਾਂ ਦੀਆਂ ਰਾਜਨੀਤਿਕ ਪ੍ਰਣਾਲੀਆਂ ਦੇ ਅਧਿਐਨ, ਜਿਨ੍ਹਾਂ ਨੂੰ ਆਮ ਬੋਲਚਾਲ ਦੇ ਵਿੱਚ ਵਿਕਾਸਸ਼ੀਲ ਸਮਾਜਾਂ ਦੀ ਰਾਜਨੀਤੀ ਵੀ ਕਿਹਾ ਜਾਂਦਾ, ਨੂੰ ਤੁਲਨਾਤਮਕ ਸ਼ਾਸਨ ਅਤੇ ਰਾਜਨੀਤੀ ਦੇ ਵਿਸ਼ਾ ਵਸਤੂ ਵਿੱਚ ਸ਼ਾਮਲ ਕੀਤਾ ਅਤੇ ਅਜਿਹੇ ਸਿਧਾਂਤ ਵਿਕਸਿਤ ਕਰਨ ਦਾ ਯਤਨ ਕੀਤਾ ਜਿਹੜੇ ਕਿ ਸਰਬਪੱਖੀ, ਸਰਬਵਿਆਪੀ ਬਣ ਸਕਣ। ਅੱਗੇ ਹੈਗਾ ਅੰਤਰ ਵਿਸ਼ਾ ਅਧਿਐਨ ਵਿਧੀ ਉੱਤੇ ਜ਼ੋਰ। ਅੰਤਰ ਵਿਸ਼ਾ ਅਧਿਐਨ ਤੁਲਨਾਤਮਕ ਰਾਜਨੀਤੀ ਦਾ ਕੇਂਦਰੀ ਬਿੰਦੂ ਆ ਅਤੇ ਤੁਲਨਾਤਮਕ ਰਾਜਨੀਤੀ ਦੇ ਵਿਦਵਾਨ ਇਹ ਮੰਨਦੇ ਨੇ ਕਿ ਗਿਆਨ ਇੱਕ ਹੈ, ਠੀਕ ਹੈ, ਅਤੇ ਵਿਸ਼ੇਸ਼ੀਕਰਨ ਲਈ ਉਹਨਾਂ ਨੂੰ ਵੱਖ-ਵੱਖ ਸ਼ਾਖਾਵਾਂ ਦੇ ਵਿੱਚ ਵੰਡਿਆ ਗਿਆ ਅਤੇ ਇਸ ਲਈ ਅੱਜ ਕਿਸੇ ਵੀ ਵਿਸ਼ੇ ਦਾ ਅਧਿਐਨ ਦੂਜੇ ਵਿਸ਼ੇ ਦੀ ਸਹਾਇਤਾ ਲਏ ਬਿਨਾਂ ਠੀਕ ਅਤੇ ਪੂਰਨ ਰੂਪ ਦੇ ਵਿੱਚ ਨਹੀਂ ਕੀਤਾ ਜਾ ਸਕਦਾ। ਮਤਲਬ ਕਿ ਦੂਜੇ ਸਬਜੈਕਟਸ ਦੀ ਆਪਾਂ ਨੂੰ ਹੈਲਪ ਲੈਣੀ ਪੈਂਦੀ ਆ, ਨਹੀਂ ਜਿਹੜਾ ਆਪਾਂ ਅਧਿਐਨ ਕਰ ਰਹੇ ਹਾਂ ਉਹ ਪੂਰਾ ਨਹੀਂ ਹੋ ਸਕਦਾ। ਤੁਲਨਾਤਮਕ ਰਾਜਨੀਤੀ ਦੇ ਵਿਦਵਾਨ ਸਮਾਜ ਸ਼ਾਸਤਰ, ਮਨੋਵਿਗਿਆਨ ਅਤੇ ਅਰਥ ਸ਼ਾਸਤਰ ਜਿਹੇ ਸਮਾਜਿਕ ਵਿਗਿਆਨਾਂ, ਮਾਨਵ ਵਿਗਿਆਨ ਅਤੇ ਜੀਵ ਵਿਗਿਆਨ ਵਰਗੇ ਕੁਦਰਤੀ ਵਿਗਿਆਨਾਂ ਆਦਿ ਦੀ ਸਹਾਇਤਾ ਨਾਲ ਰਾਜਨੀਤਿਕ ਤੱਥਾਂ ਦਾ ਅਧਿਐਨ ਅਤੇ ਵਿਸ਼ਲੇਸ਼ਣ ਕੀਤੇ ਜਾਣ ਦੇ ਹੱਕ ਦੇ ਵਿੱਚ ਨੇ। ਇਹਨਾਂ ਆਧੁਨਿਕ ਵਿਦਵਾਨਾਂ ਦਾ ਇਹ ਵੀ ਮੱਤ ਹੈ ਕਿ ਰਾਜਨੀਤਿਕ ਪ੍ਰਕਿਰਿਆ ਕਿਸੇ ਸਮਾਜਿਕ ਵਿਵਸਥਾ ਵਿੱਚ ਹੀ ਸੰਭਵ ਹੋ ਸਕਦੀ ਆ ਅਤੇ ਸੰਬੰਧਿਤ ਵਿਸ਼ ਸਮਾਜਿਕ ਵਿਵਸਥਾ ਦਾ ਅਧਿਐਨ ਦੂਜੇ ਸਮਾਜਿਕ ਵਿਗਿਆਨਾਂ ਦੀ ਸਹਾਇਤਾ ਨਾਲ ਹੀ ਸੰਭਵ ਹੋ ਪਾਉਂਦਾ। ਅੱਗੇ ਹੈਗਾ ਮੁਕਤ ਮੁੱਲ ਮੁਕਤ ਅਧਿਐਨ, ਹਾਂਜੀ, ਵੈਲਿਊ ਫਰੀ ਸਟੱਡੀ। ਰਾਜਨੀਤੀ ਸ਼ਾਸਤਰ ਦੇ ਪਰੰਪਰਾਵਾਦੀ ਵਿਦਵਾਨ ਵਿਸ਼ੇਸ਼ ਕਦਰਾਂ ਕੀਮਤਾਂ ਨਾਲ ਜੁੜੇ ਹੋਏ ਨੇ, ਜਿਨ੍ਹਾਂ ਦੇ ਆਧਾਰ 'ਤੇ ਉਹ ਕਿਸੇ ਵੀ ਰਾਜਨੀਤਿਕ ਪ੍ਰਣਾਲੀ ਦੀ ਪਰਖ ਕਰਦੇ ਨੇ। ਇਸ ਤੋਂ ਇਲਾਵਾ ਉਹ ਰਾਜਨੀਤਿਕ ਸੰਸਥਾਵਾਂ ਦੇ ਭੂਤ ਅਤੇ ਵਰਤਮਾਨ ਨਾਲ ਹੀ ਸੰਬੰਧਿਤ ਨਹੀਂ ਹਨ, ਸਗੋਂ ਉਹਨਾਂ ਦੇ ਭਵਿੱਖਤ ਰੂਪ ਨਾਲ ਵੀ ਸੰਬੰਧਿਤ ਨੇ, ਜਿਹਨੂੰ ਅਸੀਂ ਰਾਜਨੀਤੀ ਸ਼ਾਸਤਰ ਦਾ ਆਦਰਸ਼ਮਈ ਪੱਖ ਕਹਿ ਸਕਦੇ ਹਾਂ। ਤੁਲਨਾਤਮਕ ਰਾਜਨੀਤੀ ਕਿਸੇ ਵਿਸ਼ੇਸ਼ ਕਦਰਾਂ ਕੀਮਤਾਂ ਨਾਲ ਬੱਝੀ ਹੋਈ ਨਹੀਂ ਹੈਗੀ ਅਤੇ ਨਾ ਹੀ ਇਸਦਾ ਕੋਈ ਆਦਰਸ਼ਮਈ ਪੱਖ ਆ। ਤੁਲਨਾਤਮਕ ਰਾਜਨੀਤੀ ਦਾ ਸੰਬੰਧ ਵਰਤਮਾਨ ਨਾਲ ਹੈ ਅਤੇ ਅਧਿਐਨਕਰਤਾ ਅਧਿਐਨ ਕਰਦੇ ਸਮੇਂ ਨਿੱਜੀ ਪਸੰਦ ਅਤੇ ਨਾਪਸੰਦ ਤੋਂ ਪ੍ਰਭਾਵਿਤ ਨਹੀਂ ਹੁੰਦਾ। ਉਹ ਚੰਗੇ ਅਤੇ ਬੁਰੇ ਦੀ ਧਾਰਨਾ ਤੋਂ ਦੂਰ ਰਹਿੰਦਾ ਅਤੇ ਵਿਗਿਆਨਿਕ ਵਿਧੀਆਂ ਦੁਆਰਾ ਇਕੱਠੇ ਕੀਤੇ ਗਏ ਜਿਹੜੇ ਤੱਥ ਨੇ, ਉਹਨਾਂ ਦੇ ਆਧਾਰ 'ਤੇ ਸਿੱਟੇ ਕੱਢਣ ਦਾ ਉਹ ਯਤਨ ਕਰਦਾ। ਮਤਲਬ ਕਿ ਇਹ ਵੈਲਿਊ ਫਰੀ ਸਟੱਡੀ ਹੈ। ਅੱਗੇ ਇਹਨਾਂ ਦੀ ਕੋਟੇਸ਼ਨ ਵੀ ਰੀਡ ਕਰ ਸਕਦੇ ਹੋ, ਪਰਿਭਾਸ਼ਾ ਜਿਹੜੀ ਦਿੱਤੀ ਵੀ ਹੁੰਦੀ ਨੇ, ਤੁਸੀਂ ਨੂੰ ਛੱਡ ਵੀ ਸਕਦੇ ਹੋ। ਨੈਕਸਟ ਹੈਗਾ ਸਿਧਾਂਤ ਨਿਰਮਾਣ ਦੀ ਖੋਜ। ਤੁਲਨਾਤਮਕ ਰਾ ਸ਼ਾਸਨ ਅਤੇ ਰਾਜਨੀਤੀ ਦੇ ਅਧਿਐਨ ਦਾ ਉਦੇਸ਼ ਅਲੱਗ-ਅਲੱਗ ਰਾਜਨੀਤਿਕ ਪ੍ਰਣਾਲੀਆਂ ਦੇ ਸਮਾਨਤਾਵਾਂ, ਅਸਮਾਨਤਾਵਾਂ ਦਾ ਤੁਲਨਾਤਮਕ ਅਧਿਐਨ ਕਰ ਕਰਨਾ ਹੀ ਨਹੀਂ, ਸਗੋਂ ਤੁ ਤੁਲਨਾ ਦੁਆਰਾ ਕਿਸੇ ਵਿਸ਼ੇਸ਼ ਸਿਧਾਂਤ ਦਾ ਨਿਰਮਾਣ ਕਰਨਾ ਵੀ ਆ।
ਪ੍ਰਸਿੱਧ ਵਿਦਵਾਨ ਡੇਵਿਡ ਐਮ ਵੁੱਡ ਦਾ ਮਤ ਹੈ ਕਿ ਤੁਲਨਾਤਮਕ ਸ਼ਬਦ ਦੀ ਵਰਤੋਂ ਇਸ ਤੱਥ 'ਤੇ ਜ਼ੋਰ ਦੇਣ ਲਈ ਕੀਤੀ ਗਈ ਹੈ ਕਿ ਰਾਜਨੀਤੀ ਸ਼ਾਸਤਰ ਦੀ ਇਹ ਜ਼ਿੰਮੇਵਾਰੀ ਹੈ ਕਿ ਵੱਖ-ਵੱਖ ਰਾਜਨੀਤਿਕ ਪ੍ਰਣਾਲੀਆਂ ਨੂੰ ਤੁਲਨਾ ਦੇ ਉਦੇਸ਼ ਲਈ ਇਕਾਈਆਂ ਦੇ ਰੂਪ ਦੇ ਵਿੱਚ ਸਮਝਿਆ ਜਾਏ, ਤਾਂ ਜੋ ਕਿਸੇ ਵਿਸ਼ੇਸ਼ ਸਿਧਾਂਤ ਦਾ ਨਿਰਮਾਣ ਤੇ ਉਸ ਦੀ ਪਰਖ ਹੋ ਸਕੇ। ਹਾਂਜੀ, ਤੁਲਨਾਤਮਕ ਰਾਜਨੀਤੀ ਦੇ ਵਿਦਵਾਨਾਂ ਨੇ ਤੁਲਨਾਤਮਕ ਅਧਿਐਨ ਦੇ ਵਿੱਚੋਂ ਕੁਝ ਮਹੱਤਵਪੂਰਨ ਸਿਧਾਂਤਾਂ ਦਾ ਨਿਰਮਾਣ ਕੀਤਾ, ਜਿਵੇਂ ਕਿ ਸੰਕਟ ਕਾਲ ਦੀ ਸਥਿਤੀ ਦੇ ਵਿੱਚ ਸਮੂਹਿਕ ਅਗਵਾਈ ਨਾਲੋਂ ਵਿਅਕਤੀਗਤ ਸ਼ਾਸਨ ਵਧੇਰੇ ਸਫਲ ਹੁੰਦਾ। ਸਰਕਾਰ ਦੀ ਕਿਸਮ ਕੋਈ ਵੀ ਕਿਉਂ ਨਾ ਹੋਵੇ, ਅੱਜ ਸੰਸਦ ਦੀ ਪ੍ਰਭੂਸੱਤਾ ਕਿਤੇ ਵੀ ਨਹੀਂ ਹੈਗੀ। ਥਰਡ ਹੈਗਾ, ਸਰਕਾਰ ਦੀ ਕਿਸਮ ਕੋਈ ਵੀ ਕਿਉਂ ਨਾ ਹੋਵੇ, ਸ਼ਾਸਨ ਸੱਤਾ ਸਤਾ ਸਦਾ ਹੀ ਇੱਕ ਵਿਸ਼ਿਸ਼ਟ ਵਰਗ ਦੇ ਹੱਥਾਂ ਵਿੱਚ ਹੁੰਦੀ ਹੈ। ਅੱਗੇ ਹੈਗਾ ਸਮਤਲ ਅਤੇ ਖੜਵੀਂ ਤੁਲਨਾ। ਰਾਜਨੀਤੀ ਸ਼ਾਸਤਰ ਦੇ ਪਰੰਪਰਾਵਾਦੀ ਵਿਦਵਾਨਾਂ ਨੇ ਵੱਖ-ਵੱਖ ਦੇਸ਼ਾਂ ਦੀਆਂ ਰਾਜਨੀਤਿਕ ਪ੍ਰਣਾਲੀਆਂ ਦੇ ਤੁਲਨਾਤਮਕ ਅਧਿਐਨ 'ਤੇ ਜ਼ੋਰ ਦਿੱਤਾ, ਜਿਹਨੂੰ ਆਮ ਬੋਲਚਾਲ ਦੇ ਵਿੱਚ ਆਪਾਂ ਸਮਤਲ ਤੁਲਨਾ, ਹੋਰੀਜ਼ੈਂਟਲ ਕੰਪੈਰੀਜ਼ਨ ਕਹਿ ਸਕਦੇ ਹਾਂ। ਲੇਕਿਨ ਆਧੁਨਿਕ ਵਿਦਵਾਨਾਂ ਨੇ ਇਸ ਦੇ ਨਾਲ ਨਾਲ ਇੱਕ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਕੰਮ ਕਰ ਰਹੀਆਂ ਵੱਖ-ਵੱਖ ਰਾਜਨੀਤਿਕ ਸੰਸਥਾਵਾਂ ਦੀ ਆਪਸੀ ਤੁਲਨਾ ਕੀਤੇ ਜਾਣ 'ਤੇ ਵੀ ਜ਼ੋਰ ਦਿੱਤਾ। ਇਹਨੂੰ ਆਪਾਂ ਖੜ੍ਹਵੀਂ ਤੁਲਨਾ ਕਹਾਂਗੇ, ਵਰਟੀਕਲ ਕੰਪੈਰੀਜ਼ਨ। ਅਤੇ ਤੁਲਨਾਤਮਕ ਰਾਜਨੀਤੀ ਦੇ ਵਿਦਵਾਨ ਵੱਖ-ਵੱਖ ਦੇਸ਼ਾਂ ਦੇ ਰਾਜਨੀਤਿਕ ਪ੍ਰਣਾਲੀਆਂ ਅਤੇ ਇੱਕ ਹੀ ਦੇਸ਼ ਦੀ ਰਾਜਨੀਤਿਕ ਪ੍ਰਣਾਲੀ ਵਿੱਚ ਪਾਈਆਂ ਜਾਣ ਵਾਲੀ ਵੱਖ-ਵੱਖ ਰਾਜਨੀਤਿਕ ਸੰਸਥਾਵਾਂ ਦੀ ਆਪਸੀ ਤੁਲਨਾ ਕੀਤੇ ਜਾਣ ਦੇ ਹੱਕ ਦੇ ਵਿੱਚ ਨੇ। ਅੱਗੇ ਇਹਦਾ ਆ ਗਿਆ ਜੂਗਾ ਜੀ ਕਨਕਲੂਜ਼ਨ, ਠੀਕ ਹੈ। ਆਪਾਂ ਨੇ ਕੀਤਾ ਸੀ ਸਰੂਪ। ਹਾਂਜੀ ਰਾਜੇ, ਆਪਾਂ ਨੇ ਟੌਪਿਕ ਕੀਤਾ ਜਿਹੜੇ ਤੁਲਨਾਤਮਕ ਸ਼ਾਸਨ ਅਤੇ ਰਾਜਨੀਤੀ ਦਾ ਸਰੂਪ ਤੇ ਇਹਦੀਆਂ ਵਿਸ਼ੇਸ਼ਤਾਵਾਂ। ਨੈਕਸਟ ਆਪਾਂ ਟੌਪਿਕ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ। Thanks.